ਦੋਸਤੋ ਤੁਸੀਂ ਦੇਖ ਰਹੇ ਹੋ ਪੰਜਾਬ ਨੇਸ نیوز ਤੇ ਮੈਂ ਹਾਂ ਜਸਬੀਰ ਸਿੰਘ ਅੱਜ ਜਿਲ੍ਹਾ ਹੁਸ਼ਿਆਰ ਪਰ ਤਲਵਾੜਾ ਤੋਂ ਦੋਲਤਪੁਰ ਰੋਡ ਪਿੰਡ ਮਰਵਾੜੀ ਦੇ ਕੋਲ ਹਿਮਾਚਲ ਦੇ ਵਿੱਚ ਇੱਕ ਟੋਲ ਪਲਾਜ਼ੇ ਤੇ ਦੱਸਦੀਏ ਨਾਲ ਦੇ ਪਿੰਡਾਂ ਤੋਂ ਇਹ ਵਸੂਲਿਆ ਜਾ ਰਿਹਾ ਹੈ ਟੋਲ ਦੀ ਪਰਚੀ ਲੋਕਾਂ ਦਾ ਕਹਿਣਾ ਹੈ ਕਿ ਹਿਮਾਚਲ ਜਾਣ ਵਾਸਤੇ ਵੀ ਸਾਨੂੰ ਇਹ 70 ਰੁਪਏ ਦੀ ਪਰਚੀ ਇੱਕ ਟਵਾਉਣੀ ਇਹ ਪੈਂਦੀ ਹੈ ਇਸ ਨੂੰ ਲੈ ਕੇ ਇਲਾਕੇ ਪਿੰਡਾਂ ਦੇ ਲੋਕ ਇਹ ਕਾਫੀ ਸਮੇ ਤੋਂ ਇਹ ਪਰੇਸ਼ਾਨ ਇਹ ਚੱਲ ਰਹੇ ਨੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਸੀਂ ਆਪਣੇ ਨਾਲ ਦੇ ਸ਼ਹਿਰ ਦੋਲਤਪੁਰ ਵੀ ਜਾਣਾ ਹੋਵੇ ਤਾਂ ਸਾਨੂੰ 70 ਰੁਪਏ ਦੀ ਪਰਚੀ ਕਟਵਾ ਕੇ ਉੱਥੇ ਇਹ ਜਾਣਾ ਪੈਂਦਾ ਹੈ ਜੇਕਰ ਦਵਾਈ ਲੈਣ ਵੀ ਜਾਣਾ ਹੋਵੇ ਤਾਂ ਉੱਥੇ ਸਾਨੂੰ 70 ਰੁਪਏ ਦੀ ਪਰਚੀ ਇਹ ਟੋਲ ਵੈਰੀਅਲਤ ਹਿਮਾਚਲ ਤੋਂ ਕਟਵਾ ਕੇ ਜਾਣਾ ਪੈਂਦਾ ਹੈ ਦਸਦੀ ਦੇ ਨਾਲ ਹੀ ਇੱਕ ਪਿੰਡ ਜੋ ਕਿ ਇਹ ਪੰਜਾਬ ਦੇ ਵਿੱਚ ਹੈ ਸਧਾਣੀ ਪਿੰਡ ਉਹ ਪਿੰਡ ਪੰਜਾਬ ਦੇ ਵਿੱਚ ਹੈ ਪਰ ਉਹਨਾਂ ਦੇ ਲੋਕਾਂ ਨੂੰ ਵੀ ਉੱਥੇ ਇਹ ਪਰਚੀ ਕਟਵਾ ਕੇ ਆਪਣੇ ਪਿੰਡ ਜਾਣਾ ਪੈਂਦਾ ਹੈ ਜਿਸ ਨੂੰ ਲੈ ਕੇ ਅੱਜ ਲੋਕ ਲਾਗਲੇ ਪਿੰਡਾਂ ਦੇ ਕਾਫੀ ਇਕੱਠੇ ਹੋਏ ਤੇ ਉਹਨਾਂ ਨੇ ਉੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਅਤੇ ਹਿਮਾਚਲ ਸਰਕਾਰ ਕੇ ਬੇਨਤੀ ਕੀਤੀ ਹੈ ਇਹ ਜਾਂ ਤਾਂ ਇਹ ਟੋਲ ਪਲਾਜ਼ਾ ਥੋੜਾ ਅੱਗੇ ਲੈ ਕੇ ਚਲੇ ਜਾਓ ਜਾਂ ਫਿਰ ਜੋ ਨਜ਼ਦੀਕੀ ਪਿੰਡਾਂ ਦੇ ਲੋਕ ਹਨ ਉਹਨਾਂ ਦੀ ਪਰਚੀ ਇਹ ਮਾਫ ਕੀਤੀ ਜਾਵੇ ਉਹਨਾਂ ਦੇ ਆਧਾਰ ਅਕਾੜ ਦੇ ਕੇ ਬਾਕੀ ਇਸ ਨੂੰ ਲੈ ਕੇ ਕੀ ਕਿਹਾ ਉਥੋਂ ਦੇ ਆਏ ਆਗੂ ਤੇ ਲੋਕਾਂ ਨੇ ਇਹ ਤੁਸੀਂ ਵੀ ਜਰੂਰ ਸੁਣੋ ਅਸੀਂ ਤੁਹਾਡਾ ਟੋਲ ਵੀ ਪੁੱਟ ਦੇ ਦੁੱਤਾਗੇ ਬਾਅਦ ਜਿਹੜੀ ਕਾਰਵਾਈ ਤੁਸੀਂ ਕਰਾਣੀ ਹੋਈ ਕਰਾਉਂਦੇ ਰਹੋ ਅਸੀਂ ਤੁਹਾਡਾ ਇਹ ਟੋਲ ਜਿਹੜਾ ਪੁੱਟ ਕੇ ਸੁੱਟ ਦਾਂਗੇ ਅੱਗੇ ਜਾ ਕੇ 2 ਕਿਲੋਮੀਟਰ ਲਾਵਾਗਾ ਲਾਓ ਭਾਜੀ ਇਹ ਬਿਲਕੁਲ ਬਾਰਡਰ ਤੇ ਪਿੰਡ बसे ਹੋਏ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਹਿਮਾਚਲ ਚ ਨੇ ਘਰ ਪੰਜਾਬ ਚ ਨੇ ਜਾਂ ਘਰ ਹਿਮਾਚਲ 'ਚ ਨੇ ਤੇ ਜ਼ਮੀਨਾ ਪੰਜਾਬ ਦੇ ਵਿੱਚ ਨੇ ਉਹਨਾਂ ਨੂੰ ਕੀ ਹੈ ਵੀ ਜਦੋਂ ਆਪਣੇ ਛੋਟੇ-ਮੋਟੇ ਕੰਮਾਂ ਦੇ ਲਈ ਬਾਰਡਰ ਕ੍ਰੋਸ ਕਰਨਾ ਪੈਂਦਾ ਤੇ ਉਹਨਾਂ ਨੂੰ ਛੋਟੀਆਂ ਗੱਡੀਆਂ ਦੀ 70 ਰੁਪਏ ਦੀ ਪਰਚੀ ਤੇ ਵੱਡੀਆਂ ਗੱਡੀਆਂ ਦੀ 110 ਰੁਪਏ ਪਰਚੀ ਜਿਹੜੀ ਕਟਾਣੀ ਪੈਂਦੀ ਹੈ ਸਾਡਾ ਇਲਾਕਾ ਪਹਾੜੀ ਇਲਾਕਾ ਬਹੁਤ ਗਰੀਬ ਇਲਾਕਾ ਹੈ ਲੋਕਾਂ ਨੂੰ ਉਹ ਸੂਈ ਦੀ ਤਰ੍ਹਾਂ ਚੁਬਦਾ 70 ਰੁਪਏ ਕਿਉਂਕਿ ਗੱਡੀ ਲੈਣ ਵੇਲੇ ਵੀ ਟੈਕਸ ਦਈਏ ਰੋਡ ਤੇ ਚੱਲਣ ਤੇ ਵੀ ਟੈਕਸ ਦਈਏ ਸਟੇਟ ਨੂੰ ਕ੍ਰੋਸ ਕਰੀਏ ਤਾਂ ਵੀ ਟੈਕਸ ਦਈਏ ਤਾਂ ਜਿਹੜਾ ਸਰਕਾਰਾਂ ਦੇ ਜੀਐਸਟੀ ਦੇ ਫੰਡੇ ਵੈਟ ਦੇ ਫੰਡੇ ਆ ਉਹ ਕਿਤੇ ਨਾ ਕਿਤੇ ਸਾਨੂੰ ਲਾਗੂ ਹੁੰਦੇ ਨਹੀਂ ਦਿਖਾਈ ਦੇ ਰਹੇ ਇਸ ਕਰਕੇ ਲੋਕਾਂ ਦੀ ਬੜੀ ਵੱਡੀ ਮੰਗ ਹੈ ਕਿ ਸਾਨੂੰ ਲੋਕਲ ਏਰੀਆ ਦੇ ਵਿੱਚ 2-4 ਕਿਲੋਮੀਟਰ ਦੇ ਵਿੱਚ ਛੂਟ ਦਿੱਤੀ ਜਾਵੇ ਦੂਸਰਾ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਪੰਜਾਬ ਦੇ ਲੋਕ ਹਿਮਾਚਲ ਚ ਐਂਟਰ ਕਰਦੇ ਆ ਤੇ ਉਹਨਾਂ ਨੂੰ ਇਸ ਗੱਲ ਦੀ ਪਰਚੀ ਘਟਾਣੀ ਪੈਂਦੀ ਹੈ ਜਿਹੜਾ ਹਿਮਾਚਲ ਹੈ ਉਹ ਭਾਰਤ ਦੇਸ਼ ਦਾ ਹਿੱਸਾ ਨਹੀਂ ਹੈ ਲੋਕਾਂ ਦਾ ਇਹ ਸੋਚਣਾ ਹੈ ਜਾਂ ਮੰਨਣਾ ਹੈ ਜਾਂ ਲੋਕ ਸਵਾਲ ਪੁੱਛਦੇ ਆ ਜਦੋਂ ਹਿਮਾਚਲ ਦੇ ਲੋਕਾਂ ਨੇ ਆਣਾ ਹੈ ਤੇ ਉਹ ਦਰਬਾਰ ਸਾਹਿਬ ਤੱਕ ਬਿਨਾਂ ਕਿਸੇ ਪਰਚੀ ਤੋਂ ਬਿਨਾਂ ਕਿਸੇ ਚੀਜ਼ ਤੋਂ ਘੁੰਮ ਕੇ ਚਲੇ ਜਾਂਦੇ ਆ ਤੇ ਪੰਜਾਬ ਕੋਈ ਧਰਮਸ਼ਾਲਾ ਨਹੀਂ ਹੈ ਜਾਂ ਤਾਂ ਸਾਰਿਆਂ ਨਾਲ ਇੱਕੋ ਜਿਹਾ ਵਿਵਹਾਰ ਕੀਤਾ ਜਾਵੇ ਕਿ ਜਿਹੜੇ ਲੋਕਲ ਏਰੀਆ ਜਿਨ੍ਹਾਂ ਨੂੰ ਡੇਲੀ ਜਾਣਾ ਪੈਂਦਾ ਜਿਹੜਾ ਕੋਈ ਗੁਰਦਾਸਪੁਰ ਤੋਂ ਆਂਦਾ ਮੁਕੇਰੀਆਂ ਤੋਂ ਆਂਦਾ ਦਸੂਏ ਤੋਂ ਆਂਦਾ ਉਹ ਇਸ ਗੱਲ ਦੀ ਇਤਰਾਜ਼ ਨਹੀਂ ਕਰਦੇ ਪਰ ਜਿਹਨਾਂ ਨੂੰ ਰੋਜ਼ ਜਾਣਾ ਪੈਂਦਾ 70 ਰੁਪਏ ਰੋਜ਼ ਦੇ ਲਾ ਕੇ ਮਹੀਨੇ ਦਾ 2100 ਰੁਪਏ ਬਣ ਜਾਏਗਾ ਤਾਂ 2100 ਦੀ ਗੱਡੀ ਦੀ ਕਿਸ਼ਤ ਨਹੀਂ ਹੋਣੀ ਤੇ ਗੁੰਡਾ ਪਰਚੀ ਹੈ ਇਸ ਗਾਲ ਦਾ ਪਰਜੋਰ ਵਿਰੋਧ ਇਲਾਕੇ ਦਾ ਹਰ ਪਰਿਵਾਰ ਕਰਦਾ ਹੈ ਲੋਕਾਂ ਦੀ ਆਵਾਜ਼ ਚੱਕਣ ਦੇ ਲਈ ਅੱਜ ਇਕੱਠੇ ਹੋਏ ਸਿੱਕੇ ਅੱਜ ਇਹ ਧਰਨਾ ਹਿਮਾਚਲ ਔਰ ਪੰਜਾਬ ਦੇ ਬਾਰਡਰ ਦਾ ਹੈ ਇੱਥੇ ਕੁਝ ਨੇੜੇ ਦੇ 5-7 ਪਿੰਡਾਂ ਦੀ ਜਿਵੇਂ ਪਵਨੌਰ ਸਧਾਨੀ ਰਾਮਗੜ ਛਰੇੜਾ ਇਹਨਾਂ ਪਿੰਡਾਂ ਦੇ ਲੋਕਾਂ ਦੇ ਵਾਸਤੇ ਇੱਕ ਛੋਟਾ ਟਾਊਨ ਛੋਟਾ ਸਿਟੀ ਜਿਹੜਾ ਉਹ ਦੌਲਤਪੁਰ ਹੈ ਇਹਨਾਂ ਦੀ ਹਰ ਜ਼ਰੂਰਤ ਛੋਟੇ-ਮੋਟੇ ਜਿ ਇਹਨਾਂ ਦੀ ਕਰਿਆਨੇ ਦੀ ਇਹਨਾਂ ਦੀ ਦਵਾਈ ਦੀ ਇਹਨਾਂ ਦੇ ਕੱਪੜੇ ਦੀ ਉਹ ਸਕੂਲਿੰਗ ਦੀ ਬੱਚਿਆਂ ਦੀ ਇਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਉਹ ਦੌਲਤਪੁਰ ਚ ਪੂਰੀਆਂ ਹੁੰਦੀਆਂ ਜਿਹੜਾ ਕਿ ਤੋਂ ਸਿਰਫ 2 ਕਿਲੋਮੀਟਰ ਤੇ ਆ ਤੇ ਇਹਨਾਂ ਲੋਕਾਂ ਦਾ ਜਦੋਂ ਵੀ ਬੈਰੀਅਲ ਤੇ ਜਾਣਾ ਹੁੰਦਾ ਇਹਨਾਂ ਨੇ ਆਪਣੀਆਂ ਛੋਟੀਆਂ ਜ਼ਰੂਰਤਾਂ ਨੂੰ ਜਾਂ ਆਪਣੀਆਂ ਜ਼ਮੀਨਾਂ ਵਾਸਤੇ ਜ਼ਮੀਨਾਂ ਵੀ ਸਿਧਾਣੀ ਪਿੰਡ ਇਸ ਤਰ੍ਹਾਂ ਦਾ ਹੈ ਤੇ ਕਿ ਜਿਹੜਾ ਹਿਮਾਚਲ ਦੇ ਟੋਲ ਨੂੰ ਪਾਰ ਕਰਕੇ ਫਿਰ ਜਾਣਾ ਪੈਂਦਾ ਇਹਨਾਂ ਲੋਕਾਂ ਦੀ ਇਹ ਸਮੱਸਿਆ ਹੈ ਕਿ ਜਦੋਂ ਵੀ ਜਾਂਦੇ ਨੇ ਕ੍ਰਾਸ ਕਰਦੇ ਨੇ ਇਹਨਾਂ ਨੂੰ 70 ਰੁਪਏ ਦਾ ਟੋਲ ਦੇਣਾ ਪੈਂਦਾ ਜਿਹੜਾ 70 ਰੁਪਏ ਦਾ ਟੋਲ ਬਹੁਤ ਜ਼ਿਆਦਾ ਹੈ ਸਿਰਫ 10 ਰੁਪਏ ਦਾ ਤੇਲ ਲੱਗਦਾ ਇਹਨਾਂ ਦਾ ਪੈਟਰੋਲ ਲੱਗਦਾ ਔਰ 70 ਰੁਪਏ ਦਾ ਟੋਲ ਲੱਗਦਾ ਜਾਂ ਵੀ 30 ਰੁਪਏ ਦੀ ਦਵਾਈ ਮਿਲਦੀ ਹੈ ਇਹਨਾਂ ਨੂੰ 70 ਰੁਪਏ ਦਾ ਟੋਲ ਦੇਣਾ ਪੈਂਦਾ ਜਿਹੜਾ ਕਿ ਬਹੁਤ ਜ਼ਿਆਦਾ ਬਹੁਤ ਮੁਸ਼ਕਲ ਹੈ ਇਹਨਾਂ ਵਾਸਤੇ ਕਿਉਂਕਿ ਗਰੀਬ ਲੋਕੀ ਹੈ ਔਰ ਇਹ ਅਨੈਸੈਸਰੀ ਲੱਗਦਾ ਸੋ ਅਸੀਂ ਪ੍ਰਸ਼ਾਸਨ ਅੱਗੇ ਇਸ ਗੱਲ ਦੀ ਮੰਗ ਰੱਖੀ ਹੈ ਔਰ ਇਹ ਸਾਰੇ 71 ਹੋਏ ਦੇ ਸਾਰੇ ਲੋਕੀ ਇਹਨਾਂ ਦੇ ਨਾਲ ਹੈ ਅਸੀਂ ਕਿ ਇਹ ਜਿਹੜਾ ਟੋਲ ਹੈ ਨੇੜੇ ਬੰਨੇ ਦੇ ਪੰਜ ਸੱਤ ਪਿੰਡਾਂ ਨੂੰ ਮਾਫ ਕੀਤਾ ਜਾਏ ਬਹੁਤ ਲੰਬੇ ਸਮੇਂ ਤੋਂ ਹੈ ਕਿਉਂਕਿ ਇਹ ਜਿਹੜੇ ਹਿਮਾਚਲ ਸਟੇਟ ਟੈਕਸ ਲਗਾਇਆ ਸਾਡੇ ਇੰਡੀਏ ਤੇ ਹੈ ਇਹ ਸਾਡਾ ਜਿਹੜਾ ਏਰੀਆ ਪੰਜਾਬ ਹੈ ਅਸੀਂ ਕੰਢੇ ਏਰੀਏ ਦੇ ਰਹਿਣ ਵਾਲੇ ਆ ਤੇ ਸਾਡਾ ਜਿਹੜਾ ਆਣ ਜਾਣ ਜਿਸ ਤਰ੍ਹਾਂ ਸਾਡੀ ਰਿਸ਼ਤੇਦਾਰੀਆਂ ਬਹੁਤ ਸਾਰੇ ਲੋਕ ਅਸੀਂ ਲੋਕਲ 70% ਮੈਰਿਜ ਸਾਡੀਆਂ ਹਿਮਾਚਲ ਚ ਔਰ ਅਕਸਰ ਸਾਡੇ ਬੱਚੇ ਜਾਂ ਸਾਡੇ ਪਰਿਵਾਰ ਜਾਂ ਸਾਡੇ ਲੋਕ ਆਪ ਜਾਣਦੇ ਨੇ ਉਹਨਾਂ ਨੂੰ ਹਰ ਵਾਰ ਜਦੋਂ ਵੀ ਜਾਂਦੇ ਤਾਂ ਇਹ 70 ਰੁਪਏ ਆ ਹਈ ਹੈ ਉਹਨਾਂ ਨੂੰ ਇੱਕ ਜਿੰਨੇ ਪੈਨਲਟੀ ਲਾਏ ਕਈ ਵਾਰੀ ਉਹਨਾਂ 2 ਘੰਟੇ ਉੱਪਰ ਹੋ ਜਾਂਦੇ ਨੇ ਉਹਨਾਂ ਨੂੰ 150 ਰੁਪਿਆ ਵੀ ਦੇਣਾ ਪੈਂਦਾ ਤੇ ਲੋਕ ਬੜੇ ਪਰੇਸ਼ਾਨ ਨੇ ਕਿ ਇਸ ਸਮੱਸਿਆ ਨੂੰ ਅਸੀਂ ਥੋੜੀ ਤੌਰ ਤੇ ਅਸੀਂ ਆਪਣੇ ਆਦਰਨੀਏ ਸਾਡੇ ਐਕਐਮਐਲ ਡੋਬਰਾ ਸਾਹਿਬ ਜੀ ਨਾਲ ਵੀ ਰਿਕਵੈਸਟ ਕੀਤੀ ਹੈ ਉਹ ਡੋਬਰਾ ਸਾਹਿਬ ਜੀ ਇਸ ਗੱਲ ਨੂੰ ਲੈ ਕੇ ਮਾਕਲ ਦੀ ਜਿਹੜੀ ਸਰਕਾਰ ਹੈ ਉਸ ਤੇ ਮੌਕੇ ਦਾ ਇਸ ਟਰੰਕਾ ਲੀਏ ਜੀ ਜਿਹੜੇ ਹੈ ਵਿਧਾਇਕ ਨੇ ਉਹਨਾਂ ਨਾਲ ਗੱਲ ਕਰਕੇ ਇਸ ਨੂੰ ਮਸਲੇ ਦਾ ਉਹ ਥੋੜੀ ਤੌਰ ਤੇ ਹੱਲ ਆਜੂ ਉਹਨਾਂ ਨਾਲ ਗੱਲ ਵੀ ਕਰ ਲਈ ਹੈ ਕਾਲੀਆ ਸਾਹਿਬ ਨਾਲ ਤੇ ਅਸੀਂ ਜਿਹੜਾ ਹੈ ਟੋਲ ਪਲਾਜਾ ਹੈ ਲੱਗਿਆ ਤੁਹਾਡਾ ਇਹਨੂੰ ਸਾਨੂੰ ਜਿਹੜ ਦੀ ਮੰਗ ਹੈ ਇਹਨੂੰ ਅੱਗੇ ਕੀਤਾ ਜਾਵੇ ਤਾਂ ਕਿ ਜਿਹੜਾ ਸਾਡਾ ਇੱਕ ਸੰਧਾਣੀ ਪਿੰਡ ਹੈ ਸਾਡੇ ਲੋਕ ਉੱਥੇ ਆਮ ਜਾਣਦੇ ਆਮ ਜਾਣਾ ਕਰਕੇ ਉਹਨਾਂ ਦਾ ਆਮ ਜ਼ਮੀਨ ਦਾ ਵੀ ਉੱਥੇ ਹੈ ਨਾ ਔਰ ਲੋਕਲ ਸਾਡੀ ਜਿਹੜੀ ਬੋਟ ਹੈ ਹਿਮਾਚਲ ਦੀ ਉਹ ਸਾਡੇ ਸੰਧਾਣੀ ਦੀ ਬੋਟ ਸਾਡੀ ਪਬਨੌਰ ਦੇ ਵਿੱਚ ਉਹਨਾਂ ਦਾ ਇੱਕ ਬੂਥ ਹੈ ਇੱਥੇ ਪੈਂਦੀ ਹੈ ਉਹਨਾਂ ਨੂੰ ਹਰ ਵਾਰ ਇੱਥੇ ਜਾਣਦੇ ਟੈਕਸ ਦੇਣਾ ਪੈਂਦਾ ਹੈ ਉਹ ਕੁਝ ਦੋ ਚਾਰ ਬੰਦਿਆਂ ਨੂੰ ਜਾਣਦੇ ਨੇ ਬਾਕੀ ਸਾਰੇ ਲੋਕਾਂ ਨੂੰ ਨਹੀਂ ਜਾਣਦੇ ਤੇ ਉਹਨਾਂ ਨੂੰ ਟੈਕਸ ਦੇ ਕੇ ਹੀ ਜਾਣਾ ਪੈਂਦਾ ਤੇ ਅਸੀਂ ਤਰੀਕੇ ਤੇ ਇਹ ਟੂਲ ਲੱਗ ਗਿਆ ਜਿਹੜਾ ਸੰਧਾਣੀ ਦੇ ਅਗਲੇ ਮਰਵਾੜੀ ਤੇ ਅੱਗੇ ਨਿਕਲ ਗਏ ਤੇ ਸਾਡੇ ਉਹਨਾਂ ਲੋਕਾਂ ਨੂੰ ਜਿਹੜੇ ਹਰਾਸਲੇ